ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਗਾਜ਼ ਕਰਨ ਜਾ ਰਹੇ ਹਾਂ ਸਫ਼ਰ ਸ਼ਹਾਦਤ ਦਾ। 7 ਦਿਨਾਂ ਦਾ ਉਹ ਸਫ਼ਰ, ਜਦੋਂ ਵੀ ਪੋਹ ਦੀਆਂ ਇਹ ਠੰਡੇ ਦਿਨ ਤੇ ਠੰਡੀਆਂ ਰਾਤਾਂ ਚੇਤੇ ਆਉਂਦੀਆਂ ਨੇ ਤਾਂ ਧਰਤੀ ਤੇ ਵਸਦਾ ਹਰ ਉਹ ਪ੍ਰਾਣੀ ਜਿਹਦੇ ਵਿੱਚ ਹਿਰਦਾ ਹੈ, ਉਹਦਾ ਹਿਰਦਾ ਵਲੂੰਧਰਿਆ ਜਾਂਦਾ ਹੈ। 6 ਪੋਹ ਭਾਵ 21 ਦਸੰਬਰ ਦਸਮ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ। 7 ਪੋਹ ਭਾਵ 22 ਦਸੰਬਰ ਸਰਸਾ ਨਦੀ ਤੇ ਵਿਛੋੜਾ। 8 ਪੋਹ 23 ਦਸੰਬਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ। 9 ਪੋਹ 24 ਦਸੰਬਰ ਚਮਕੌਰ ਦੀ ਗੜ੍ਹੀ 'ਚ ਬਾਕੀ ਸਿੰਘਾਂ ਦੀ ਸ਼ਹਾਦਤ। 10 ਪੋਹ 25 ਦਸੰਬਰ ਦੇਹਾਂ ਦਾ ਸੰਸਕਾਰ ਅਤੇ ਸ਼ਹਾਦਤ ਬੀਬੀ ਹਰਸ਼ਰਨ ਕੌਰ। 11 ਅਤੇ 12 ਪੋਹ, 25 ਤੇ 26 ਦਸੰਬਰ ਠੰਡੇ ਬੁਰਜ ਅਤੇ ਸੂਬੇ ਦੀ ਕਚਹਿਰੀ। 13 ਪੋਹ 27 ਦਸੰਬਰ ਸ਼ਹਾਦਤ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ। 14 ਪੋਹ 28 ਦਸੰਬਰ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ। ਜਿਸ ਸਥਾਨ ਤੇ ਅੱਜ ਅਸੀਂ ਮੌਜੂਦ ਹਾਂ, ਅੱਲਾ ਯਾਰ ਖਾਂ ਜੋਗੀ ਉਸ ਸਥਾਨ ਬਾਰੇ ਲਿਖਦੇ ਨੇ, "तीरथ एक है हिंद में यात्रा के लिए, कटाए बाप ने बेटे जहां खुदा के लिए।" ਕਿਉਂ ਮਹਾਤਮ ਹੈ ਇਸ ਸਥਾਨ ਦਾ? ਆਓ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। Gurudwara katalgarh Sahib, Sahibzada ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ।
ਜਿਵੇਂ ਅਸੀਂ ਦੱਸਿਆ, ਅੱਲਾ ਯਾਰ ਖਾਂ ਜੋਗੀ ਲਿਖਦੇ ਨੇ, "बस एक हिंद में तीर्थ है यात्रा के लिए, कटाए बाप ने बच्चे जहाँ खुदा के लिए।" ਇਹ ਉਹ ਸਥਾਨ ਜਿੱਥੇ ਦਸਮ ਪਾਤਸ਼ਾਹੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ ਵਿੱਚ ਲੜਦਿਆਂ, ਮੁਗਲਾਂ ਨਾਲ ਲੋਹਾ ਲੈਂਦਿਆਂ ਸ਼ਹਾਦਤ ਪ੍ਰਾਪਤ ਕੀਤੀ ਸੀ। ਗੁਰਦੁਆਰਾ ਸਾਹਿਬ ਦੇ ਇਤਿਹਾਸ ਤੋਂ ਵੀ ਅਸੀਂ ਤੁਹਾਨੂੰ ਜਾਣੂ ਕਰਾਉਂਦੇ ਹਾਂ। ਸਭ ਤੋਂ ਪਹਿਲਾਂ ਇਸ ਸਥਾਨ ਤੇ ਸ਼ਹੀਦ ਸਿੰਘ, ਉਹਨਾਂ 43 ਸਿੰਘਾਂ ਦੇ ਨਾਮ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ ਸੀ। ਸ਼ਹੀਦ ਸਿੰਘ ਸ਼੍ਰੀ ਚਮਕੌਰ ਸਾਹਿਬ ਦੀ ਰਣਭੂਮੀ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦੇ ਨਾਲ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਦੇ ਨਾਲ ਜਿਹੜੇ ਹੋਰ 40 ਸਿੰਘ ਸ਼ਹੀਦ ਹੋਏ, ਭਾਈ ਸਹਿਜ ਸਿੰਘ, ਭਾਈ ਸਰਦੂਲ ਸਿੰਘ, ਭਾਈ ਸਰੂਪ ਸਿੰਘ, ਭਾਈ ਸਾਹਿਬ ਸਿੰਘ, ਭਾਈ ਸੁਜਾਨ ਸਿੰਘ, ਭਾਈ ਸ਼ੇਰ ਸਿੰਘ, ਭਾਈ ਸੇਵਾ ਸਿੰਘ, ਭਾਈ ਸੰਗੋ ਸਿੰਘ, ਭਾਈ ਸੰਤ ਸਿੰਘ, ਭਾਈ ਹਰਦਾਸ ਸਿੰਘ, ਭਾਈ ਹਿੰਮਤ ਸਿੰਘ। 12ਵੇਂ ਨੰਬਰ ਤੇ ਭਾਈ ਕਰਮ ਸਿੰਘ, ਉਸ ਤੋਂ ਅੱਗੇ ਭਾਈ ਕਿਰਪਾਲ ਸਿੰਘ, ਭਾਈ ਖੜਕ ਸਿੰਘ, ਭਾਈ ਗੁਰਦਾਸ ਸਿੰਘ, ਭਾਈ ਗੁਰਦਿੱਤ ਸਿੰਘ, ਭਾਈ ਗੁਲਾਬ ਸਿੰਘ, ਭਾਈ ਗੰਗਾ ਸਿੰਘ, ਭਾਈ ਗੰਡਾ ਸਿੰਘ, ਭਾਈ ਚੜ੍ਹਤ ਸਿੰਘ, ਭਾਈ ਜਵਾਹਰ ਸਿੰਘ, ਭਾਈ ਜੈਮਲ ਸਿੰਘ। 23ਵੇਂ ਨੰਬਰ ਤੋਂ ਅੱਗੇ ਭਾਈ ਜਵਾਲਾ ਸਿੰਘ, ਭਾਈ ਝੰਡਾ ਸਿੰਘ, ਭਾਈ ਟੇਕ ਸਿੰਘ, ਭਾਈ ਠਾਕਰ ਸਿੰਘ, ਭਾਈ ਤਰਲੋਕ ਸਿੰਘ, ਭਾਈ ਦਇਆਲ ਸਿੰਘ, ਭਾਈ ਦਾਮੋਦਰ ਸਿੰਘ, ਭਾਈ ਨਾਰਾਇਣ ਸਿੰਘ, ਭਾਈ ਨਿਹਾਲ ਸਿੰਘ, ਭਾਈ Punjab ਸਿੰਘ, ਭਾਈ ਪ੍ਰੇਮ ਸਿੰਘ, ਭਾਈ ਬਸਾਵਾ ਸਿੰਘ, ਭਾਈ ਬਿਸ਼ਨ ਸਿੰਘ, ਭਾਈ ਭਗਵਾਨ ਸਿੰਘ, ਭਾਈ ਮਤਾਬ ਸਿੰਘ, ਭਾਈ ਮੋਹਕਮ ਸਿੰਘ, ਭਾਈ ਰਣਜੀਤ ਸਿੰਘ, ਭਾਈ ਰਤਨ ਸਿੰਘ, ਭਾਈ ਮਦਨ ਸਿੰਘ, ਭਾਈ ਕੋਠਾ ਸਿੰਘ, ਭਾਈ ਸੰਗਤ ਸਿੰਘ। ਇਹ ਉਹ 43 ਸਿੰਘ ਸੀ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਨਾਲ ਸ਼ਹਾਦਤ ਪ੍ਰਾਪਤ ਕਰ ਗਏ ਸੀ। ਸੋ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦਾ ਇਤਿਹਾਸ ਕੀ ਹੈ? ਸੰਖੇਪ ਇਤਿਹਾਸ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਇਹ ਸਥਾਨ ਮੈਦਾਨੇ ਜੰਗ ਦੀ ਯਾਦਗਾਰ ਤੇ ਸ਼ਹੀਦ ਹੋਏ ਦੋ ਸਾਹਿਬਜ਼ਾਦਿਆਂ ਅਤੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰਿਆਂ ਤੇ ਲਗਭਗ 40 ਸਿੰਘਾਂ ਦਾ ਅੰਗੀਠਾ ਸੰਸਕਾਰ ਸਥਾਨ ਹੈ।
6 ਪੋਹ ਬਿਕਰਮੀ 1761 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਤਿਆਗ ਕੇ ਸਿੰਘਾਂ ਸਮੇਤ 7 ਪੋਹ ਨੂੰ ਸ਼੍ਰੀ ਚਮਕੌਰ ਸਾਹਿਬ ਪਹੁੰਚੇ ਅਤੇ 8 ਪੋਹ ਨੂੰ ਮੈਦਾਨੇ ਜੰਗ ਵਿੱਚ ਔਰੰਗਜ਼ੇਬ ਦੇ ਸੂਬਿਆਂ ਤੇ 22 ਧਾਰ ਦੀ 10 ਲੱਖ ਫੌਜ ਨਾਲ ਜੰਗ ਹੋਇਆ। ਗੋਲੀ ਬਾਰੂਦ ਖਤਮ ਹੋਣ ਉਪਰੰਤ ਸਿੰਘ ਨੰਗੀਆਂ ਤੇਗਾਂ ਲੈ ਕੇ ਕੱਚੀ ਗੜ੍ਹੀ ਤੋਂ ਬਾਹਰ ਆ ਕੇ ਵੈਰੀਆਂ ਦੀਆਂ ਫੌਜਾਂ ਉੱਤੇ ਭੁੱਖੇ ਸ਼ੇਰਾਂ ਵਾਂਗ ਪੈ ਕੇ ਆਹੂ ਲਾਹੁੰਦੇ ਰਹੇ। ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਪੰਜਾਂ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਤੇ 40 ਸਿੰਘ ਲੱਖਾਂ ਵੈਰੀਆਂ ਨੂੰ ਤਲਵਾਰਾਂ ਅਤੇ ਤੀਰਾਂ ਨਾਲ ਮੌਤ ਦੇ ਘਾਟ ਉਤਾਰ ਕੇ ਆਪ ਸ਼ਹੀਦ ਹੋ ਗਏ। ਇੱਥੇ ਸ਼ਹੀਦ ਹੋਏ ਦੋਵੇਂ ਸਾਹਿਬਜ਼ਾਦਿਆਂ, ਤਿੰਨਾਂ ਪਿਆਰਿਆਂ ਤੇ ਲਗਭਗ 40 ਸਿੰਘਾਂ ਦਾ ਸੰਸਕਾਰ ਬੀਬੀ ਹਰਸ਼ਰਨ ਕੌਰ ਉਰਫ ਬੀਬੀ ਸ਼ਰਨ ਕੌਰ ਜੀ ਪਿੰਡ ਫਰੀਦ ਗੜ੍ਹੀ ਵਾਲਿਆਂ ਨੇ ਕੀਤਾ। ਸੋ ਇਸ ਸਥਾਨ ਨਾਲ ਸੰਬੰਧਿਤ ਹੋਰ ਜਿਹੜੇ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਦਰਸ਼ਨ ਵੀ ਅਸੀਂ ਤੁਹਾਨੂੰ ਕਰਵਾਉਂਦੇ ਹਾਂ। Sri Katalgarh Sahib ਦਾ ਮਹਾਤਮ ਇੰਨਾ ਕਿਉਂ ਹੈ, ਕਿਉਂ ਇੱਥੇ ਉਹ ਹਰ ਉਹ ਪ੍ਰਾਣੀ ਜਿਹੜਾ ਸਾਹ ਲੈਂਦਾ ਆ ਕੇ ਸੀਸ ਝੁਕਾਉਂਦਾ ਹੈ? ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਸਵੀਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ ਭਾਈ ਜਸਵੀਰ ਸਿੰਘ ਜੀ, ਹਰ ਪ੍ਰਾਣੀ ਜਿਹੜਾ ਸਾਹ ਲੈਂਦਾ ਹੈ, ਪਰਮਾਤਮਾ ਦਾ ਬਣਾਇਆ ਇਨਸਾਨ ਇੱਥੇ ਆ ਕੇ ਸੀਸ ਕਿਉਂ ਝੁਕਾਉਂਦਾ ਹੈ?
ਹਾਂ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਤੇ ਆਪਾਂ ਇਸ ਵਕਤ ਹਾਜ਼ਰ ਹਾਂ, ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦਾ ਉਹ ਅਸਥਾਨ ਹੈ ਜਿਸ ਅਸਥਾਨਾਂ ਤੇ ਉਹਨਾਂ ਦੇ ਸਰੀਰ ਜਿਹੜੇ ਆ, ਚਮਕੌਰ ਦੀ ਗੜ੍ਹੀ ਦੇ ਜਿਤਨੇ ਵੀ ਸ਼ਹੀਦ ਹੈ, ਉਹਨਾਂ ਸਾਰੇ ਸ਼ਹੀਦਾਂ ਦੇ ਸਰੀਰਾਂ ਦਾ ਜਿਹੜਾ ਸੰਸਕਾਰ, ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ। ਜਿਵੇਂ ਤੁਸੀਂ ਪੁੱਛਿਆ ਕਿ ਇੱਥੇ ਕਿਉਂ ਸੀਸ ਹਰ ਉਹ ਪ੍ਰਾਣੀ ਝੁਕਾਉਂਦਾ ਜਿਹੜਾ ਜਿਉਂਦਾ, ਜਿਹੜਾ ਸਾਹ ਲੈਂਦਾ। ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਉਂਕਿ ਇਹ ਇੱਕ ਉਹ ਅਸਥਾਨ ਹੈ ਜਿੱਥੋਂ ਅਸੀਂ ਆਪਣੇ ਅੰਦਰ ਇੱਕ ਐਸਾ ਅਹਿਸਾਸ ਪੈਦਾ ਕਰ ਸਕਨੇ ਹਾਂ ਜਿਸ ਅਹਿਸਾਸ ਦੇ ਬਦਲੇ ਸਾਨੂੰ ਧਰਮ, ਜਿਹਦੇ ਅਹਿਸਾਸ ਦੇ ਬਦਲੇ ਸਾਨੂੰ ਅੰਦਰ ਦਇਆ, ਜਿਸ ਅਹਿਸਾਸ ਦੇ ਬਦਲੇ ਸਾਨੂੰ ਅੰਦਰ ਦਲੇਰੀ, ਬੀਰ ਰਸ ਜਿਹੜਾ ਉਹ ਮਿਲਦਾ ਹੈ। ਜੇ ਇੱਕ ਸ਼ਬਦ ਵਿੱਚ ਮੈਨੂੰ ਇਸ ਅਸਥਾਨ ਦੀ ਮਹਿਮਾ ਕਰਨੀ ਪਏ ਤਾਂ ਮੈਨੂੰ ਇਹ ਕਹਿ ਸਕਦਾ ਕਿ ਅੱਲਾ ਯਾਰ ਖਾਂ ਜੋਗੀ ਵੀ ਇਸ ਗੱਲ ਨੂੰ ਪ੍ਰਮਾਣਿਤ ਕਰਦਾ ਹੈ ਕਿ बस एक हिंद में तीर्थ है यात्रा के लिए, कटाए बाप ने जहाँ बच्चे खुदा के लिए।
ਜਿਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਆਪਣੇ ਬੱਚੇ ਜਿਹੜੇ ਹੈ, ਆਪਣੇ ਸਾਹਿਬਜ਼ਾਦੇ ਜਿਹੜੇ ਆ, ਆਪਣੇ ਜਾਨ ਤੋਂ ਪਿਆਰੇ ਸਿੰਘ ਜਿਹੜੇ ਆ, ਉਹ ਸਿੱਖੀ ਤੋਂ ਕੁਰਬਾਨ ਕੀਤੇ ਆ, ਧਰਮ ਤੋਂ ਕੁਰਬਾਨ ਕੀਤੇ ਆ। ਇਸ ਭਾਗਾਂ ਭਰੀ ਧਰਤੀ ਦੇ ਉੱਤੇ ਉਹਨਾਂ ਦਾ ਲਹੂ ਡੁੱਲਿਆ। ਇਸ ਕਰਕੇ ਇੱਥੇ ਆਉਣ ਵਾਲੀ ਹਰ ਸੰਗਤ, ਹਰ ਇੱਕ ਜੀਅ ਜਿਹੜਾ ਉਹਦੇ ਅੰਦਰ ਉਹ ਅਹਿਸਾਸ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਿਸ ਦਿਨ ਸਾਡੇ ਉੱਤੇ ਮਾਣ ਕਰਕੇ ਸਾਨੂੰ ਇਹ ਗੱਲ ਕਹੀ ਸੀ ਮਾਤਾ ਜੀ ਦੇ ਪੁੱਛਣ ਤੇ ਕਿ ਮੇਰੇ ਸਾਹਿਬਜ਼ਾਦੇ ਕਿੱਥੇ ਆ, ਤਾਂ ਮਹਾਰਾਜ ਸਾਹਿਬ ਜੀ ਨੇ ਸਾਡੇ ਵੱਲ ਉਂਗਲ ਕਰਕੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਉਹ ਕਈ ਹਜ਼ਾਰਾਂ ਦੇ ਵਿੱਚ ਸਾਡਾ ਨਾਮ ਸ਼ੁਮਾਰ ਹੈ। ਜਿਹੜਾ ਵੀ ਇੱਥੇ ਆਉਂਦਾ ਉਹਨੂੰ ਅਹਿਸਾਸ ਹੁੰਦਾ ਹੈ ਕਿ ਇਹ ਉਹ ਥਾਂ ਹੈ ਜਿਹੜੀਆਂ ਥਾਵਾਂ ਤੇ ਸਤਿਗੁਰੂ ਜੀ ਨੇ ਸਾਡੀ ਔਰ ਸਾਡੀ ਪੱਗ ਵਾਸਤੇ, ਸਾਡੀ ਆਜ਼ਾਦੀ ਵਾਸਤੇ, ਸਾਡੀ ਆਵਾਜ਼ ਦੇ ਲਈ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਪਣੇ ਇੱਥੇ ਜਿਹੜੇ ਫਰਜ਼ੰਦ ਹੈ ਜਿਹੜੇ ਉਹ ਕੁਰਬਾਨ ਕੀਤੇ। ਇਸ ਕਰਕੇ ਬਹੁਤ ਭਾਗਾਂ ਵਾਲੀ ਧਰਤੀ ਹੈ, ਬਹੁਤ ਮਹਾਨ ਧਰਤੀ ਹੈ ਜਿੱਥੇ ਸਿਰ ਚੁੱਕਦੇ ਆ।
ਸੋ ਬਾਬਾ ਜੀ, ਆਪਣਾ ਉਹ ਪੋਹ ਦੀਆਂ ਉਹ 7 ਰਾਤਾਂ, ਉਹ ਕਿਹੜੇ ਦਿਨ ਤੋਂ ਇੱਥੇ ਜਿਹੜੇ ਹੈ ਨੇ ਜਿਹੜੇ ਵੈਰਾਗਮਈ ਸੋਗਮਈ ਸਮਾਗਮ ਸ਼ੁਰੂ ਹੋ ਜਾਂਦੇ ਨੇ, ਇਹ ਜਾਣਕਾਰੀ ਦਿਓ।
ਜੀ, ਜਿਸ ਤਰ੍ਹਾਂ 6 ਪੋਹ ਦਾ ਪਰਿਵਾਰ ਵਿਛੋੜਾ ਹੈ, ਪਰਿਵਾਰ ਵਿਛੋੜੇ ਤੋਂ ਬਾਅਦ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ। ਇੱਕ ਹਿੱਸਾ ਜਿਹੜਾ ਉਹ ਸਰਸਾ ਨਦੀ ਤੋਂ ਪਾਰ ਕਰਨ ਤੋਂ ਪਹਿਲਾਂ ਹੀ ਦਿੱਲੀ ਵੱਲ ਨੂੰ ਹੋ ਤੁਰਦਾ, ਜਿਹਦੇ ਵਿੱਚ ਮਹਾਰਾਜ ਸਾਹਿਬ ਜੀ ਦੀ ਪਤਨੀ ਔਰ ਭਾਈ ਮਨੀ ਸਿੰਘ ਸਾਹਿਬ ਜੀ ਨੇ। ਇੱਕ ਹਿੱਸਾ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਸਰਸਾ ਨਦੀ ਪਾਰ ਕਰਕੇ ਚੜ੍ਹਦੇ ਵੱਲ ਨੂੰ ਹੋ ਤੁਰਦੇ ਆ, ਔਰ ਇੱਕ ਹਿੱਸਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ, ਕਰੀਬ 40 ਜਿਹੜੇ ਸਿੱਖ ਸਿੰਘ ਜਿਹੜੇ ਆ ਉਹ ਪਾਤਸ਼ਾਹ ਜੀ ਦੇ ਨਾਲ ਇਸ ਚਮਕੌਰ ਦੀ ਗੜੀ ਵੱਲ ਨੂੰ ਹੋ ਤੁਰਦੇ ਆ। ਸੋ 7 ਪੋਹ ਨੂੰ ਇੱਥੇ ਆਇਆ ਜਾਂਦਾ, 6 ਪੋਹ ਦਾ ਵਿਛੋੜਾ, 7 ਪੋਹ ਦਾ ਦਿਨ ਇੱਥੇ ਹੈ, 8 ਪੋਹ ਨੂੰ ਇੱਥੇ ਵਿਸ਼ਾਲ ਜੰਗ ਤੇ ਸ਼ਹਾਦਤਾਂ ਹੁੰਦੀਆਂ। 8 ਪੋਹ ਦੀ ਰਾਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇੱਥੋਂ ਤਾੜੀ ਮਾਰ ਕੇ ਇਸ ਗੜੀ ਨੂੰ ਤਿਆਗ ਕਰਕੇ ਜਾਂਦੇ ਆ। ਸੋ ਉਸੇ ਤਰ੍ਹਾਂ ਹੀ ਜਿਹੜਾ ਹਰ ਸਾਲ 6, 7 ਔਰ 8 ਪੋਹ ਦਾ ਸਾਲਾਨਾ ਸ਼ਹੀਦੀ ਸਮਾਗਮ ਜਿਹੜਾ ਉਹ ਇਹਨਾਂ ਪਾਵਨ ਸਥਾਨਾਂ ਤੇ ਮਨਾਇਆ ਜਾਂਦਾ, ਜਿਸ ਵਿੱਚ ਰਾਗੀ, ਢਾਡੀ, ਪੰਥ ਪ੍ਰਸਿੱਧ ਮਹਾਨ ਕਥਾਵਾਚਕ ਜਿਹੜੇ ਉਹ ਇਹਨਾਂ ਥਾਵਾਂ ਤੇ ਆ ਕਰਕੇ ਆਪਣਾ ਹਾਜ਼ਰੀਆਂ ਲਵਾਉਂਦੇ ਆ, ਆਪਣੀ ਸੇਵਾਵਾਂ ਨਿਭਾ ਕਰਕੇ ਆਪਣੇ ਆਪ ਨੂੰ ਕਰਮਾਂ ਵਾਲਾ, ਭਾਗਾਂ ਵਾਲਾ ਸਮਝਦੇ ਆ।
ਧੰਨਵਾਦ ਵਾਹਿਗੁਰੂ ਜੀ ਕੀ ਫਤਿਹ।
ਜੀ, ਸ਼ੁਕਰੀਆ। ਖਾਲਸਾ।
ਪੋਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਛੀਵਾੜੇ ਤੱਕ ਚੜ੍ਹਦੀ ਕਲਾ ਵਾਲਾ ਸਿਦਕ ਪੁਗਾਉਣ ਦਾ ਮਹੀਨਾ ਹੈ। ਪੋਹ ਠੰਡੀਆਂ ਰਾਤਾਂ 'ਚ ਨਿੱਘੀਆਂ ਸ਼ਹਾਦਤਾਂ ਦਾ ਮਹੀਨਾ ਹੈ। ਪੋਹ ਸਿੱਖਾਂ ਲਈ ਚਮਕੌਰ ਦੀ ਜੰਗ ਵਿੱਚ ਸਦੀਵੀ ਜੂਝਦੇ ਰਹਿਣ ਦਾ ਮਹੀਨਾ ਹੈ। ਪੋਹ ਨਿੱਕੀਆਂ ਜਿੰਦਾਂ ਵੱਲੋਂ ਵੱਡੇ ਸਾਕੇ ਕਰਨ ਦਾ ਮਹੀਨਾ ਹੈ। ਪੋਹ ਸਿੱਖਾਂ ਦੀ ਅਣਖ ਤੇ ਸਵੈਮਾਣ ਦਾ ਮਹੀਨਾ ਹੈ। ਪੋਹ ਸਾਡੇ ਮਨਾਂ ਵਿੱਚ ਵਸਿਆ ਗੁਰੂ ਦੀ ਬਖਸ਼ੀ ਸੱਚੀ ਪਾਤਸ਼ਾਹੀ ਵਾਲਾ ਉਹ ਰਾਜ ਭਾਗ ਹੈ, ਜਿਸ ਨੂੰ ਮਾਣਨਾ ਹਰ ਗੁਰਸਿੱਖ ਲੋੜਦਾ ਹੈ। ਸੋ ਇਹ ਇਤਿਹਾਸ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਰੂਪਨਗਰ ਦਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਸਿੰਘ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।